ਸੁੰਦਰ ਮੁੰਦਰੀਏ, ਤੇਰਾ ਕਵਣ ਵਿਚਾਰਾ, ਦੁੱਲਾ ਭੱਠੀ ਵਾਲਾ, ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦੇ ਕਹਿੰਦੇ ਚਾਚਾ, ਨਾਚੇ ਚੂਰੀ ਕੁੱਟੀ, ਜਿੰਮੀਦਾਰਾਂ ਲੱਗੀ, ਜ਼ਿਮੀਂਦਾਰ ਆਏ, ਉਹ ਗਿਣ ਗਿਣ ਪੱਲੇ ਪਏ, ਇੱਕ ਪੱਲਾ ਕੱਟ ਗਿਆ, ਜ਼ਿਮੀਂਦਾਰ ਭੱਜ ਗਿਆ।
ਪੰਜਾਬ ਭਾਜਪਾ ਵੱਲੋਂ Chandigarh ਦੇ ਸੈਕਟਰ ਸੈਂਤੀ ਸਥਿਤ ਸੂਬਾ ਦਫ਼ਤਰ ਵਿਖੇ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ Ashwani Sharma ਤੇ ਸੀਨੀਅਰ ਆਗੂ ਵਿਨੀਤ ਜੋਸ਼ੀ ਸਮੇਤ ਹੋਰ ਕਈ ਪ੍ਰਮੁੱਖ ਨੇਤਾ ਮੌਜੂਦ ਰਹੇ। ਇਸ ਮੌਕੇ ਤੇ Ashwani Sharma ਨੇ ਸਮੂਹ ਪੰਜਾਬ ਵਾਸੀਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ। ਉਹਨਾਂ ਨੇ ਇੱਕ ਅਹਿਮ ਐਲਾਨ ਕਰਦਿਆਂ ਕਿਹਾ ਕਿ ਮਾਘੀ ਮੇਲੇ ਦੇ ਮੌਕੇ ਤੇ ਭਾਜਪਾ ਵੱਲੋਂ ਵਿਸ਼ੇਸ਼ ਸਿਆਸੀ ਕਾਨਫਰੰਸ ਕੀਤੀ ਜਾਵੇਗੀ।
ਲੋਹੜੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮਕਰ ਸੰਕ੍ਰਾਂਤੀ ਦੀਆਂ ਵੀ ਬਹੁਤ-ਬਹੁਤ ਪੰਜਾਬੀਆਂ ਨੂੰ ਮੁਬਾਰਕਾਂ। ਮਕਰ ਸੰਕ੍ਰਾਂਤੀ ਔਰ ਲੋਹੜੀ ਪੰਜਾਬ ਦੇ ਅੰਦਰ ਉਤਸ਼ਾਹਪੂਰਵਕ ਤਰੀਕੇ ਨਾਲ ਮਨਾਇਆ ਜਾਂਦਾ ਔਰ ਇਹ ਖੁਸ਼ੀਆਂ ਵੰਡਣ ਦਾ ਤਿਉਹਾਰ ਹੈ ਔਰ ਇਹਨੂੰ ਰਿਤੂ ਪਰਿਵਰਤਨ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ। ਕਿਸਾਨਾਂ ਦੀ ਗੇਹੂੰ ਦੀ ਫਸਲ ਜਿਹੜੀ ਹੈ ਉਹ ਪੱਕਣ ਵੱਲ ਤੁਰਦੀ ਹੈ। ਇਸ ਕਰਕੇ ਇਹ ਤਿਉਹਾਰ ਕਿਸਾਨ ਲਈ, ਹਰ ਇੱਕ ਪੰਜਾਬੀ ਲਈ ਖੁਸ਼ੀਆਂ ਭਰਿਆ ਰਹੇ ਔਰ ਪੰਜਾਬ ਖੁਸ਼ਹਾਲੀ ਵੱਲ ਵਧੇ, ਅਮਨ ਵੱਲ ਵਧੇ, ਸ਼ਾਂਤੀ ਵੱਲ ਵਧੇ, ਤਰੱਕੀ ਵੱਲ ਵਧੇ, ਇਹੀ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ।
ਸਰ, ਮਾਘੀ ਮੇਲੇ ਦੇ ਉੱਤੇ ਜਿਹੜਾ ਹੈ,
ਮਾਘੀ ਮੇਲੇ ਤੇ ਬੀਜੇਪੀ ਵੀ ਸਿਆਸੀ ਕਾਨਫਰੰਸ ਜਿਹੜੀ ਹੈ ਪਹਿਲੀ ਵਾਰ ਕਰਨ ਜਾ ਰਹੀ ਹੈ ਔਰ ਲੋਕਤੰਤਰ ਦੇ ਅੰਦਰ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਉਸ ਮਾਘੀ ਕਾਨਫਰੰਸ ਦੇ ਅੰਦਰ ਪੰਜਾਬ ਦੀ ਜਿਹੜੀ ਚਾਰ ਸਾਲ ਦੀ ਸਰਕਾਰ ਦੀਆਂ ਕਾਰਗੁਜ਼ਾਰੀਆਂ ਔਰ ਪੰਜਾਬ ਦੀਆਂ ਜਿਹੜੀਆਂ ਚਿੰਤਾਵਾਂ ਨੇ, ਪੰਜਾਬ ਦੇ ਕਾਨੂੰਨ ਵਿਵਸਥਾ ਹੋਵੇ, ਕਿਸਾਨ ਹੋਏ, ਬਾਕੀ ਸਾਰੇ ਮੁੱਦਿਆਂ ਤੇ, ਨਸ਼ਾ, ਖੁੱਲ੍ਹ ਕੇ ਸਭ ਵਿਚਾਰ ਵਟਾਂਦਰਾ ਕਰਕੇ ਪੰਜਾਬ ਅੱਗੇ ਵਧੇ, ਇਸ ਰਾਹ ਨੂੰ ਤਲਾਸ਼ਿਆ ਜਾਏਗਾ ਔਰ ਪਾਰਟੀ ਉਹਨਾਂ ਨੂੰ ਲੈ ਕੇ ਅੱਗੇ ਵਧੇਗੀ।
ਸਰ, ਕੌਣ ਕੌਣ ਆਉਣ ਵਾਲਾ ਹੈ ਇਸ ਵਾਰ?
ਹੁਣ ਤੱਕ ਅਨੁਰਾਗ ਠਾਕੁਰ ਜੀ ਔਰ ਤਰੁਣ ਚੁੱਘ ਜੀ ਦੀ ਤੇ ਕਨਫਰਮੇਸ਼ਨ ਹੈ। ਇਹਦੇ ਇਲਾਵਾ ਵੀ ਪਾਰਟੀ ਦੇ ਰਾਸ਼ਟਰੀ ਔਰ ਪ੍ਰਦੇਸ਼ ਸਤਰ ਦੇ ਸਭ ਨੇਤਾ ਉੱਥੇ ਰਹਿਣ ਵਾਲੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।